ਹਾਂਜੀ ਮੈਡਮ, ਫਗਵਾੜੇ ਵਿੱਚ ਤੁਸੀਂ ਨਵੀਂ ਡਿਊਟੀ ਸੰਭਾਲੀ ਹੈ ਅੱਜ ਹੀ, ਤੇ ਕੀ ਕਹਿਣਾ ਚਾਹੋਗੇ ਫਗਵਾੜੇ ਦੀ ਜਨਤਾ ਨੂੰ ਤੁਸੀਂ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਫਗਵਾੜਾ ਬਤੌਰ ਮੁੱਖ ਅਫਸਰ ਸਿਟੀ ਫਗਵਾੜਾ ਅੱਜ ਜੁਆਇਨ ਕੀਤਾ ਹੈ ਐਂਡ ਇਸ ਤੋਂ ਪਹਿਲਾਂ ਵੀ ਮੈਂ ਫਗਵਾੜਾ ਦੇ ਵਿੱਚ ਵੱਖ-ਵੱਖ ਪੁਲਿਸ ਸਟੇਸ਼ਨਸ ਦੇ ਵਿੱਚ ਜਿਹੜੀ ਉਹ ਸੇਵਾ ਨਿਭਾ ਚੁੱਕੀ ਹਾਂ। ਫਿਰ ਤੋਂ ਮੈਨੂੰ ਮੌਕਾ ਮਿਲਿਆ ਹੈ ਫਗਵਾੜਾ ਵਾਸੀਆਂ ਦੀ ਸੇਵਾ ਕਰਨ ਦਾ ਐਂਡ ਮੈਂ ਆਪਣੀ ਪੂਰੀ ਇਮਾਨਦਾਰੀ ਅਤੇ ਤਨਦੇਹੀ ਦੇ ਨਾਲ ਫਗਵਾੜਾ ਵਾਸੀਆਂ ਦੀ ਜਿਹੜੀ ਉਹ ਮਦਦ ਕਰਾਂਗੀ। ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇੱਕ ਮੁਹਿੰਮ ਤਿਆਰ ਕੀਤੀ ਗਈ ਹੈ, ਉਹ ਚੱਲ ਰਹੀ ਹੈ। ਐਂਡ ਇਹਦੇ ਵਿੱਚ ਪੰਜਾਬ ਪੁਲਿਸ ਵੱਲੋਂ ਆਪਣੇ ਤੌਰ ਤੇ ਪਬਲਿਕ ਦੇ ਸਹਿਯੋਗ ਨਾਲ ਮਿਲ ਕੇ ਜਿਹੜੇ ਆਪਣੇ ਨਸ਼ਾ ਵੇਚਦੇ ਨੇ ਐਂਡ ਨਸ਼ਾ ਸਪਲਾਈ ਕਰਦੇ ਨੇ, ਉਹਨਾਂ ਦੇ ਖਿਲਾਫ ਵੱਖਰੀ ਤੌਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਐਂਡ ਜਿਹੜੇ ਨਸ਼ਾ ਪੀ ਰਹੇ ਨੇ, ਉਹਨਾਂ ਵਾਸਤੇ de addiction centre, rehabilitation centre ਜਿਹੜੇ ਆ ਉਹ ਸਰਕਾਰ ਵੱਲੋਂ ਚੱਲ ਰਹੇ ਨੇ ਤੇ ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਐਡਮਿਟ ਕਰਵਾ ਕੇ ਉਹਨਾਂ ਦੀ ਇਲਾਜ ਕਰਵਾ ਰਹੇ ਹਾਂ। ਐਂਡ ਜਿਹੜੇ ਫਗਵਾੜਾ ਦੇ ਵਿੱਚ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਮੇਰੀ ਖਾਸ ਤੌਰ ਤੇ ਚੇਤਾਵਨੀ ਹੈ ਕਿ ਉਹ ਆਪਣੇ ਜਿਹੜੇ ਉਲਟੇ ਕੰਮ ਜਾਂ ਗਲਤ ਜਿਹੜੇ ਆ ਕੰਮ ਕਰ ਰਹੇ ਨੇ, ਉਹ ਛੱਡ ਕੇ ਸਹੀ ਰਸਤੇ ਤੇ ਪੈ ਜਾਣ। ਐਂਡ ਮੈਂ ਚਾਹੁੰਦੀ ਹਾਂ ਕਿ ਫਗਵਾੜਾ ਜਿਹੜਾ ਆ ਉਹ ਬਹੁਤ ਖੁਸ਼ਹਾਲ ਤੇ ਵਧੀਆ ਜਿਹੜਾ ਉਹ ਪੰਜਾਬ ਦੇ ਵਿੱਚ ਆਪਣਾ ਨਾਮ ਸਾਬਿਤ ਕਰ ਸਕੇ। Thank you.
ਠੀਕ ਹੈ ਮੈਮ, thank you.